ਹਾਂਜੀ ਬੱਚਿਓ, ਆਪਣੀ ਅੱਜ ਦੀ ਕਹਾਣੀ ਟਾਈਨ ਅਤੇ ਦੂਰ ਦੇ ਪਹਾੜ। ਟਾਈਨ ਇੱਕ ਛੋਟੀ ਜਿਹੀ ਕੁੜੀ ਸੀ ਜੋ ਅਰੁਣਾਚਲ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਉਸ ਨੂੰ ਪਹਾੜਾਂ ਨਾਲ ਬਹੁਤ ਪਿਆਰ ਸੀ। ਆਪਣੀ ਦਾਦੀ ਦੇ ਨਾਲ ਉਹ ਅਕਸਰ ਪਹਾੜਾਂ ਵਿੱਚ ਜਾਂਦੀ, ਦਰੱਖਤਾਂ 'ਤੇ ਚੜ੍ਹਦੀ, ਨਦੀ ਵਿੱਚ ਨਹਾਉਂਦੀ, ਤੈਰਦੀ, ਜੰਗਲੀ ਫਲ ਖਾਂਦੀ। ਉਹ ਪਹਾੜਾਂ ਦੀ ਸ਼ਾਂ ਸ਼ਾਂ ਨੂੰ ਸੁਣਨਾ ਪਸੰਦ ਕਰਦੀ ਸੀ। ਪਿੰਡ ਵਿੱਚ ਸਕੂਲ ਨਾ ਹੋਣ ਕਾਰਨ ਇੱਕ ਦਿਨ ਟਾਈਨ ਦਾ ਪਰਿਵਾਰ ਸ਼ਹਿਰ ਵਿੱਚ ਰਹਿਣ ਲਈ ਚਲਾ ਗਿਆ, ਪਰ ਟਾਈਨ ਨੂੰ ਸ਼ਹਿਰ ਬਿਲਕੁਲ ਪਸੰਦ ਨਹੀਂ ਸੀ। ਉਹ ਹਮੇਸ਼ਾ ਪਹਾੜਾਂ ਦੀ ਯਾਦ ਵਿੱਚ ਅਤੇ ਸ਼ਾਂ ਸ਼ਾਂ ਦੀ ਆਵਾਜ਼ ਨੂੰ ਦੁਬਾਰਾ ਸੁਣਨ ਲਈ ਤਰਸਦੀ। ਸਾਲਾਂ ਬਾਅਦ ਟਾਈਨ ਨੇ ਸਕੂਲ ਦੀ ਪੜ੍ਹਾਈ ਖਤਮ ਕੀਤੀ ਅਤੇ ਫੌਜ ਵਿੱਚ ਭਰਤੀ ਹੋ ਗਈ। ਉਹ ਪਹਾੜਾਂ ਦੇ ਨੇੜੇ ਰਹਿਣਾ ਚਾਹੁੰਦੀ ਸੀ, ਇਸ ਲਈ ਉਸ ਨੇ ਫੌਜੀ ਮੁਹਿੰਮ ਲਈ ਕੁਲੀ ਬਣਨ ਲਈ ਅਰਜ਼ੀ ਦਿੱਤੀ, ਪਰ ਔਰਤਾਂ ਨੂੰ ਕੁਲੀ ਬਣਨ ਦੀ ਇਜਾਜ਼ਤ ਨਹੀਂ ਸੀ। ਇਸ ਲਈ ਟਾਈਨ ਨੇ ਮੁੰਡੇ ਦਾ ਭੇਸ ਧਾਰਿਆ ਅਤੇ ਸਖਤ ਮਿਹਨਤ ਕਰਕੇ ਕਈ ਰੁਕਾਵਟਾਂ ਨੂੰ ਪਾਰ ਕੀਤਾ। ਇਸ ਤੋਂ ਬਾਅਦ ਉਸ ਨੂੰ ਕੁਲੀ ਬਣਨ ਦੀ ਇਜਾਜ਼ਤ ਮਿਲ ਗਈ। ਇੱਕ ਦਿਨ ਟਾਈਨ ਦੀ ਮੁਲਾਕਾਤ ਇੱਕ ਪਰਬਤ ਰੋਹੀ ਨਾਲ ਹੋਈ, ਜਿਸ ਨੇ ਟਾਈਨ ਨੂੰ ਅਲੱਗ ਰਸਤੇ ਦਿਖਾਏ। ਟਾਈਨ ਨੇ ਉਸ ਤੋਂ ਸਿੱਖਿਆ ਅਤੇ ਜਲਦੀ ਹੀ ਉਹ ਇੱਕ ਮਾਹਰ ਪਰਬਤ ਰੋਹੀ ਬਣ ਗਈ। ਉਸ ਦਾ ਸੁਪਨਾ ਮਾਊਂਟ ਐਵਰੈਸਟ 'ਤੇ ਚੜ੍ਹਨਾ ਸੀ। ਜਦੋਂ ਟਾਈਨ ਐਵਰੈਸਟ 'ਤੇ ਚੜ੍ਹਨ ਲਈ ਰਵਾਨਾ ਹੋਈ ਤਾਂ ਰਸਤਾ ਬਹੁਤ ਮੁਸ਼ਕਲ ਸੀ। ਹਵਾ ਪਤਲੀ ਅਤੇ ਠੰਡ ਵੱਧ ਗਈ ਸੀ। ਉਸ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਟਾਈਨ ਨੇ ਹਾਰ ਨਹੀਂ ਮੰਨੀ। ਉਹ ਆਪਣੇ ਸੁਪਨੇ ਨੂੰ ਸਾਕਾਰ ਕਰਨ ਲਈ ਦ੍ਰਿੜ ਇਰਾਦੇ ਨਾਲ ਅੱਗੇ ਵਧਦੀ ਰਹੀ। ਅੰਤ ਵਿੱਚ ਟਾਈਨ ਮਾਊਂਟ ਐਵਰੈਸਟ ਦੀ ਚੋਟੀ 'ਤੇ ਪਹੁੰਚ ਗਈ। ਉਸ ਨੇ ਆਪਣੇ ਸੁਪਨੇ ਨੂੰ ਪੂਰਾ ਕਰ ਲਿਆ ਸੀ ਅਤੇ ਉੱਥੇ ਖੜ੍ਹੀ ਹੋ ਕੇ ਉਸ ਨੇ ਵੁਸ਼ੂ ਵੁਸ਼ੂ ਦੀ ਆਵਾਜ਼ ਸੁਣੀ, ਜੋ ਉਸ ਦੀ ਪਹਾੜਾਂ ਨਾਲ ਜੁੜੀ ਆਪਣੀ ਪੁਰਾਣੀ ਯਾਦ ਨੂੰ ਦੁਬਾਰਾ ਤਾਜ਼ਾ ਕਰ ਰਹੀ ਸੀ। ਟਾਈਨ ਮੇਨਾ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜੇ ਅਸੀਂ ਆਪਣੇ ਸੁਪਨਿਆਂ 'ਤੇ ਵਿਸ਼ਵਾਸ ਰੱਖਦੇ ਹਾਂ, ਸਖਤ ਮਿਹਨਤ ਕਰਦੇ ਹਾਂ, ਤਾਂ ਅਸੀਂ ਕੁਝ ਵੀ ਹਾਸਲ ਕਰ ਸਕਦੇ ਹਾਂ। 9 ਮਈ 2011 ਨੂੰ ਸਵੇਰੇ 10:45 ਵਜੇ ਟਾਈਨ ਮੇਨਾ ਨੇ ਦੁਨੀਆ ਦੇ ਸਭ ਤੋਂ ਉੱਚੇ ਪਹਾੜ 'ਤੇ ਚੜ੍ਹਾਈ ਕੀਤੀ। ਉਹ ਛੋਟੀ ਕੁੜੀ ਜਿਸ ਨੂੰ ਦਰੱਖਤਾਂ 'ਤੇ ਚੜ੍ਹਨਾ ਪਸੰਦ ਸੀ, ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ 'ਤੇ ਚੜ੍ਹ ਗਈ। ਤਾਂ ਪੁੱਤਰ ਜੀ, ਇਹ ਆਪਣੀ ਕਹਾਣੀ ਜਿਹੜੀ ਸੀਗੀ ਮੇਨਾ, ਟਾਈਨ ਮੇਨਾ ਅਤੇ ਦੂਰ ਦੇ ਪਹਾੜ, ਇਹਦਾ ਹੁਣ ਆਪਾਂ ਪਾਠ ਅਭਿਆਸ ਕਰਾਂਗੇ। ਤੁਸੀਂ ਆਪਣੇ ਆਪ ਸੋਚ ਕੇ ਵੀ ਲਿਖ ਸਕਦੇ ਹੋ ਅਤੇ ਮੈਂ ਤੁਹਾਡੀ ਹੈਲਪ ਲਈ ਇਹ ਪਾਠ ਅਭਿਆਸ ਦੇ ਜਿਹੜੇ ਹੈਗੇ ਹੈ ਆਨਸਰ ਇਹ ਲਿਖੇ ਹੋਏ ਹੈ, ਤੁਸੀਂ ਇੱਥੋਂ ਵੀ ਹੈਲਪ ਲੈ ਸਕਦੇ ਹੋ। ਹਾਂ ਪੁੱਤਰ, ਜੇ ਤੁਹਾਨੂੰ ਮੇਰੀਆਂ ਕਹਾਣੀਆਂ ਪਸੰਦ ਆਉਂਦੀਆਂ ਹਨ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।